ਅੱਜ ਸਾਡਾ ਜੋ ਬਾਈ ਤਰੀਕ ਦੇ ਜਿਹੜੇ ਫਾਈਨਲ ਮੁਕਾਬਲੇ ਹੋ ਰਹੇ ਨੇ, ਹੁਣ ਆਲ ਓਪਨ ਦੇ ਮੈਚ ਚੱਲੀ ਜਾਂਦੇ, ਜਿਹਦੇ ਵਿੱਚ ਅੱਠ ਅਕੈਡਮੀਆਂ ਭਾਗ ਲੈ ਰਹੀਆਂ। ਇੱਕ ਸ਼ੋਅ ਮੈਚ ਹੋਣਾ ਹੈ ਆਲ ਓਪਨ ਲੜਕੀਆਂ ਦਾ, ਉਹ ਤਕਰੀਬਨ ਛੇ ਕੁ ਵਜੇ ਅਸੀਂ ਕਰਵਾਵਾਂਗੇ। ਬੜੇ ਵਧੀਆ। ਕੱਲ੍ਹ ਇੱਕੀ ਤਰੀਕ ਨੂੰ ਸਤਵੰਜਾ ਕਿਲੋ ਭਾਰ ਵਰਗ ਦੇ ਤੇ ਆਪਣੇ ਪਝੱਤਰ ਕਿਲੋ ਭਾਰ ਵਰਗ ਦੇ ਮੁਕਾਬਲੇ ਹੋਏ ਸੀ, ਉਹਨਾਂ ਦੇ ਸੈਮੀਫਾਈਨਲ ਤੇ ਫਾਈਨਲ ਅੱਜ ਕੀਤੇ ਗਏ ਆ। ਅੱਜ ਇਹਨਾਂ ਟੀਮਾਂ ਦੇ ਤਕਰੀਬਨ ਛੇ ਤੋਂ ਸਾਢੇ ਛੇ, ਆਪਣਾ ਸੱਤ ਕੁ ਵੱਜ ਜਾਣਗੇ ਤਕਰੀਬਨ ਇਹਨਾਂ ਮੈਚਾਂ ਨੂੰ ਫਾਈਨਲ ਹੁੰਦੇ ਆ। ਤੇ ਸਾਡੇ ਸਾਰੀਆਂ ਪਾਰਟੀਆਂ ਦੇ ਵੱਖ-ਵੱਖ ਲੀਡਰ ਸਾਹਿਬਾਨ ਉਹ ਇੱਥੋਂ ਹੋ ਕੇ ਗਏ ਨੇ ਔਰ ਮੁੱਖ ਮਹਿਮਾਨ ਸਾਡੇ ਜਿਹੜੇ ਕੁਲਤਾਰ ਸਿੰਘ ਜੀ ਸੰਧਵਾਂ ਸਪੀਕਰ ਸਾਹਿਬ ਨੇ ਪੰਜਾਬ ਸਰਕਾਰ, ਉਹ ਤਕਰੀਬਨ ਛੇ ਕੁ ਵਜੇ ਦਾ ਸਮਾਂ ਉਹਨਾਂ ਦੇ ਆਉਣ ਦਾ, ਨਾਲ ਹੀ ਇਨਾਮ ਵੰਡ ਸਮਾਰੋਹ ਹੋਵੇਗਾ ਜੀ। ਓਪਨ ਫਸਟ ਨੂੰ ਜਿਹੜਾ ਇਕਿਆਸੀ ਹਜ਼ਾਰ ਰੁਪਈਆ ਜੀ, ਸੈਕੰਡ ਪ੍ਰਾਈਜ਼ ਆ ਜਿਹੜਾ ਓਪਨ ਦਾ ਉਹ ਇਕਾਹਠ ਹਜ਼ਾਰ ਰੁਪਈਆ ਹੈ। ਜਿਹੜਾ ਲੜਕੀਆਂ ਦਾ ਉਹ ਫਸਟ ਟੀਮ ਨੂੰ ਜਿਹੜੀ ਹੈ, ਫਸਟ ਆਉਣ ਵਾਲੀ ਟੀਮ ਨੂੰ ਬਾਰਾਂ ਹਜ਼ਾਰ ਰੁਪਈਆ ਤੇ ਸੈਕੰਡ ਟੀਮ ਆਉਣ ਵਾਲੀ ਟੀਮ ਨੂੰ ਨੌ ਹਜ਼ਾਰ ਰੁਪਈਆ। ਇਸੇ ਤਰ੍ਹਾਂ ਹੀ ਸਤਵੰਜਾ ਕਿਲੋ ਵਰਗ ਭਾਰ ਦੀਆਂ ਜਿਹੜੀਆਂ ਖੇਡਾਂ ਹੋਈਆਂ, ਉਹਨਾਂ ਦੇ ਵਿੱਚ ਬਾਰਾਂ ਹਜ਼ਾਰ, ਨੌ ਹਜ਼ਾਰ ਤੇ ਸੱਤ ਹਜ਼ਾਰ ਸਤਵੰਜਾ ਕਿਲੋ ਵਾਲੀਆਂ ਦੇ ਵਿੱਚ, ਔਰ ਜਿਹੜੀਆਂ ਪਝੱਤਰ ਕਿਲੋ ਵਰਗ ਦੀਆਂ ਉਹਨਾਂ ਦੇ ਵਿੱਚ ਇੱਕੀ ਹਜ਼ਾਰ ਤੇ ਆਪਣਾ ਪੰਦਰਾਂ ਹਜ਼ਾਰ ਰੁਪਈਆ ਉਹਨਾਂ ਨੂੰ ਦਿੱਤਾ ਗਿਆ।
ਕਿੰਨੀਆਂ ਟੀਮਾਂ ਨੇ ਭਾਗ ਲਿਆ ਸੀ?
ਸਤਵੰਜਾ ਕਿਲੋ ਤੇ ਪਝੱਤਰ ਕਿਲੋ ਦੀਆਂ ਤਕਰੀਬਨ ਤੇਈ ਤੋਂ ਚੌਵੀ, ਦੋਨੇ ਤਰ੍ਹਾਂ ਦੀਆਂ ਤੇਈ ਤੇ ਚੌਵੀ ਚੌਵੀ ਟੀਮਾਂ ਇਹਨੇ ਭਾਗ ਲਿਆ ਸੀ, ਕਿਉਂਕਿ ਜਦੋਂ ਦੂਰੋਂ ਦੂਰੋਂ ਟੀਮਾਂ ਇਸ ਬਾਬਾ ਜੀ ਦੇ ਇਸ ਨਗਰ ਦੇ ਵਿੱਚ ਆਉਂਦੀਆਂ ਤਾਂ ਉਹ ਐਟੋਮੈਟਿਕ ਹੀ ਸਾਨੂੰ ਖਿਡਾਉਣੀਆਂ ਵੀ ਪੈਂਦੀਆਂ, ਟੀਮਾਂ ਮੱਲੋ ਮੱਲੀ ਵੱਧ ਜਾਂਦੀਆਂ, ਅਸੀਂ ਰੋਕ ਵੀ ਨਹੀਂ ਸਕਦੇ। ਚਲੋ ਦਰਸ਼ਕ ਪਿਆਰ ਕਰਦੇ ਉਹਨਾਂ ਨੂੰ, ਅਸੀਂ ਫਿਰ ਉਹਨਾਂ ਨੂੰ ਖਿਡਾਉਣੇ ਆ। ਔਰ ਜਿਹੜੇ ਅਕੈਡਮੀਆਂ ਉਹ ਅਸੀਂ ਅੱਠ ਹੀ ਬੁੱਕ ਕੀਤੀਆਂ ਹੋਈਆਂ, ਉਹ ਬੁੱਕ ਕੀਤੀਆਂ ਹੋਈਆਂ ਟੀਮਾਂ ਹੀ ਜਿਹੜੀਆਂ ਖੇਡਣਗੀਆਂ, ਅੱਠ ਲੜਕਿਆਂ ਦੀਆਂ ਔਰ ਦੋ ਜਿਹੜੀਆਂ ਲੜਕੀਆਂ ਦੀਆਂ।
ਟੂਰਨਾਮੈਂਟਾਂ ਦੇ ਵਿੱਚੋਂ, ਇਹਨਾਂ ਗਰਾਊਂਡਾਂ ਚੋਂ ਜਿਹੜੇ ਨੌਜਵਾਨ ਨੇ ਚੰਗੇ ਖਿਡਾਰੀ ਬਣ ਕੇ, ਹਰਜੀਤ ਸਿੰਘ ਬਾਜੇ ਖਾਨੇ ਵਰਗੇ, ਜਿਨ੍ਹਾਂ ਨੇ ਜਿੱਥੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਉਹਦੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ, ਇਹੋ ਜਿਹੇ ਟੂਰਨਾਮੈਂਟਾਂ ਤੋਂ ਬੱਚੇ ਉੱਠੇ, ਇੱਥੋਂ ਚੰਗੇ ਖਿਡਾਰੀ ਬਣੇ, ਇੱਥੋਂ ਕਬੱਡੀ ਖੇਡ ਕੇ ਚੰਗੇ ਅਫਸਰ ਬਣੇ, ਜਿਨ੍ਹਾਂ ਨੂੰ ਇੱਥੇ ਖਿਡਾਰੀ ਕੋਟੇ ਦੇ ਵਿੱਚੋਂ ਨੌਕਰੀਆਂ ਵੀ ਮਿਲੀਆਂ, ਇੱਥੇ ਭਵਿੱਖ ਬਣਦਾ। ਲੋੜ ਆ ਸਾਨੂੰ ਹਰਿਆਣੇ ਦੇ ਵਿੱਚ ਵੀਹ ਵੀਹ ਪੱਚੀ ਪਿੰਡਾਂ ਦੇ ਵਿੱਚ ਅਕੈਡਮੀਆਂ ਬਣੀਆਂ, ਜਿੱਥੇ ਬੱਚੇ ਉੱਥੇ ਜਾ ਕੇ ਆਪਣੀਆਂ ਗੇਮਾਂ 'ਚ ਹਿੱਸਾ ਲੈਂਦੇ ਆ, ਚੰਗੇ ਕੋਚ ਰੱਖੇ ਆ। ਪਰ ਬਦਕਿਸਮਤੀ ਆ ਪੰਜਾਬ ਦੀ, ਸਾਨੂੰ ਉਨਾਸੀ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਸਾਡੀਆਂ ਗਲੀਆਂ ਨਾਲੀਆਂ ਨਹੀਂ ਬਣੀਆਂ ਹੋਈਆਂ ਹਜੇ ਤੱਕ। ਸਾਨੂੰ ਲੋੜ ਆ ਅਕੈਡਮੀਆਂ ਖੋਲ੍ਹਣ ਦੀ, ਬੱਚਾ ਆਵੇ ਸਕੂਲ ਦੇ ਵਿੱਚੋਂ।